ਸਾਰੇ ਬੋਲਦੇ ਸੋ ਇਹ ਦੱਸ ਬਲੋ ਸਾਡੇ ਨਾਲ ਦੁਸਤਾਂ ਦਾ ਕਰਨੇ ਬਹੁਤ ਛੇਕ ਲੈਣਾ ਜਦੋਂ ਤੁਸੀਂ ਇਹਨੂੰ ਆਸਿਕ ਬਿਨਾਂ ਕਰਨ ਦਾ ਸਾਡੇ ਬੰਦ ਤੋਂ ਬਾਜੀ ਕੋਈ ਨਾ ਕਦੇ ਟ੍ਰੇਡਰ ਦਾ ਕਾਲਿੰਗ ਵਰਸ ਦੱਸ ਤੋਤੋਂ ਕੋਈ ਦੋ ਦਿਨ ਕਹਿ ਮੈਂ ਸੀ ਗੋਇੰਗ ਟੂ ਹਵ ਗੋਡਡ ਬ੍ਰਾਂਡ ਐਟ ਦਿਸ ਸਿਚੁਏਸ਼ਨ ਬਹੁਤ ਖਰਾਬ ਹੈ ਠੀਕ ਹੈ ਚਲੋ ਮੈਂ ਨਹੀਂ ਮੈਂ ਤੁਹਾਨੂੰ ਦੱਸੇਗੀ ਦੱਸੇਗੀ ਜੇ ਇੱਥੇ ਤੁਸੀਂ ਕਰ ਲੋ ਇੱਕ ਦਿਨ ਦਿੱਕਤ ਵਿੱਚ ਫੇਪੋ ਕੇ ਸਾਰਾ ਨਾ ਬੋਦਵਾਰ ਹੋਵੇ ਠੀਕ ਹੈ ਬੋਦਵਾਰ ਕਰ ਬੋਦਵਾਰ ਕਰ ਇਹਦੇ ਰਾਜ ਅੰਦਰ ਬੰਦੇ ਜਿਹੜਾ ਬੰਦਾ 2-4 ਦੇ ਵਿੱਚ ਹੈ ਉਹ 4 ਸਾਲ ਪਹਿਲਾਂ ਜਿਹੜੇ ਤਿੰਨ-ਤਿੰਨ ਚਾਚਾ ਮੋਟੇਪਾ ਤੇ ਬੰਦੇਗੇ ਉਹਨਾਂ ਨੂੰ ਫੜੋ ਕਿੱਥੇ ਪੱਕਾ ਨਾਕਾ ਸੀਗਾ ਹੁਣ 4 ਸਾਲ ਤੋਂ ਇੱਥੇ ਨਾਕਾ ਨਹੀਂ ਹੈ ਫਸੇ ਜੀ ਕੋਈ ਨਹੀਂ ਕਰ ਰਹੀ ਕਿ 24:00 ਤੇ 25:00 ਦੀ ਚਪਾਟੀ ਵੀ ਹੈ ਸ਼ਹਿਰ ਵੀ ਹੈ ਇੱਥੇ 24:00 ਤੇ 25:00 ਦਾ ਜਿਹਦੇ ਨਾਲ ਯਾਰ ਵਾਲੇ ਕੋਈ ਜਵਾਬ ਵੀ ਨਹੀਂ ਹੈ ਕੜਕ ਪੁਲਿਸ ਨੇ ਆਪਣੇ ਫਰਵਾਹ ਜਵਾਬ ਇੱਕ ਹੀ ਹੈ ਕਿ ਸਾਡੇ ਕੋਲ ਪੁਲਿਸ ਹੈ ਨਹੀਂ ਜੀ ਅੱਜ ਕੀ ਕਰੀਏ ਕਿ ਕੋਈ ਜਦੋਂ ਜਾ ਕੇ ਗੱਲ ਕਰਦਾ ਹੈ ਜਿਹੜਾ ਕਾਨੂੰਨ ਨਹੀਂ ਕਰਦਾ ਉਹ ਕਰੀ ਜਾਂਦਾ ਹੈ ਆਦੇ ਰਹਿ ਗਿਆ ਉਹ ਡੱਕੇ ਕੇ ਕਿੰਨੇ ਪੰਜ ਬੰਦੇ ਸੀ ਕ੍ਰੇਸ ਕਰਨੇ ਹੈ ਨੇ ਆ ਬਾਕੀ ਵੀ ਜਲਦੀ ਕਰਕੇ ਇਹਨਾਂ ਨੂੰ ਸੂਹ ਕੱਟ ਕੇ ਇਹਨਾਂ ਦੀ ਰੱਖੇ ਇਸ ਦਸਤੀ ਦਾ ਬਹੁਤ-ਬਹੁਤ ਧੰਨਵਾਦ ਸੇਠੀ ਸਾਹਿਬ ਦੇਖੋ ਕੈਮਿਸਟ ਜ਼ਿੰਮੇਦਾਰ ਜਿਹੜੀ ਆ ساری ਸੰਸਥਾ ਵਾ ਜਿਸ ਤਰ੍ਹਾਂ ਰੋੜਾ ਜੀ ਨੇ ਪਹਿਲਾਂ ਦੱਸਿਆ ਉਹਤ ਯੂਨੀਵਰਸ ਜਾਂ ਡਾਕੇ ਵਜਰੇ ਨੁਕਸਾਨ ਹੋ ਰਿਹਾ ਉਹ ਉਹਲੀ ਬੰਦੂਰੇ ਇਸ ਕਰਕੇ ਸਾਡੇ ਕੈਮਲਸ ਸਰਪਰਾਹ ਤੁਸੀ ਸਾਨੂੰ ਬਾਕੀ ਸੰਸਥਾਵਾਂ ਦਾ ਪੂਰਾ ਸਹੂਗਾ ਤੋਂ ਕਿਨੇ ਜੋ ਤੁਸੀਂ ਕੋਰੋਂ ਕੋਈ ਕੜੇ ਨਾਲ ਆ ਸਾਨੂੰ ਜੇ ਪੰਜਾਬ ਦੀ ਜਪੇ ਫੜ ਵੱਧ ਨਹੀਂ ਕਰਦੇ ਤਾਂ ਇਹ ਅਸੀਂ ਕੋਈ ਨਾਲ ਪਰ ਅਸੀਂ ਤੁਸੇ ਟੰਗ ਨਹੀਂ ਕਰਨਾ ਕਹਿੰਦੇ ਲੋਕਰ ਖੜਾਟੀ ਕਰਨਾ ਚਾਹੁੰਦੇ ਇਹ ਜਿਹੜੀ ਜਿਹੜੀ ਸਿਹਤਾਰ ਆ ਜਿਹੜੇ ਵਿਸ਼ਾਚਨਾ ਆਪ ਨੂੰ ਤੋਂ ਸਕੂਲ ਬੁਦਾਵੇ ਕਿ ਚੋਰ ਨੂੰ ਬੜੀ ਕੋਸ਼ਿਸ਼ ਹਾਂਜੀ ਕੱਲ ਦੀ ਬਾਦ ਦਾ ਤੁਹਾਨੂੰ ਲੈ ਕੇ ਅੱਜ ਵੀ ਦੁਬਾਰਾ ਪੁਗਾਰਾ ਦਾ ਕੁਝ ਮਾਜੜਾ ਇਥੇ ਪਤਾ ਹੋਇਆਗਾ ਸੈਟੀ ਮੈਡੀਕਲ ਸਕੂਲ ਦੇ ਉੱਤੇ ਜਦੋਂ ਕੋਈ ਵਾਰਦਾਤ ਹੁੰਦੀ ਹੈ ਕੀ ਆ ਸਿਰਫ ਜਿਨ੍ਹਾਂ ਦਾ ਵਾਰਦਾਤ ਹੁੰਦੀ ਉਹਨਾਂ ਨੂੰ ਚਿੰਤਾ ਨਹੀਂ ਹੁੰਦੀ ਬਾਕੀ ਸ਼ਹਿਰ ਵਾਸੀਆਂ ਨੂੰ ਚਿੰਤਾ ਆਉਂਦੀ ਹੈ ਕਿ ਕੱਲ ਨੂੰ ਕਿਸੇ ਵੀ ਵਾਰੀ ਆ ਸਕਦੀ ਹੈ ਪ੍ਰਸ਼ਾਸਨ ਨੂੰ ਅਪਰੋਚ ਕਰਦੇ ਹੈਗੇ ਅਸੀਂ बार-बार ਕਰਦੇ ਹੈਗੇ ਹੁਣ ਵੀ ਸਾਡੇ ਕੋਲ ਕਿੱਥੇ ਕੋਈ ਸਾਡੇ ਨਾਲ ਨਹੀਂ ਇੰਸਲੇ ਤੇ ਇੱਥੇ ਜਿਹੜੀ ਫੋਰਸ ਇਕੱਠੀ ਹੈਗੀ ਆ ਉਹ ਫੋਰਸ ਦੀ ਕਮੀ ਨੂੰ ਜਿਹੜਾ ਜਦੋਂ ਜਦ ਇਹ ਪੂਰਾ ਕੀਤਾ ਜਾਵੇ ਫੋਰਸ ਹੋਊਗੀ ਤਾਂ ਨਾਕੇ ਤੁਹਾਡੇ ਲੱਗਣਗੇ ਨਾਕੇ ਹੋਗੇ ਤਾਂ ਬੰਦੇ ਜਿਹੜੇ ਹੈਗੇ ਤੁਹਾਡੀ ਪਕੜ ਦੇ ਵਿੱਚ ਆਣਗੇ ਅਦਰਵਾਜ਼ੀ ਤਾਂ ਬੰਦੇ ਜਿਹੜੇ ਹੈਗੇ ਭੱਜ ਜਾਂਦੇ ਹੈਗੇ ਜਦੋਂ ਤਾਂ ਤੁਸੀਂ ਵੀ ਪਰੇਸ਼ਾਨ ਹੋ ਤੇ ਅਸੀਂ ਪਰੇਸ਼ਾਨ ਹਾਂ ਜੀ ਮੈਂ ਫੇਰ ਬੇਨਤੀ ਕਰੂਗਾ ਪ੍ਰਸ਼ਾਸਨ ਨੂੰ ਐਸਐਸਬੀ ਦੇ ਸਾਹਬਾਂ ਨੂੰ ਤੇ ਐਸਪੀ ਸਾਹਿਬ ਨੂੰ ਕਿ ਜਿਹੜੀ ਹੈ ਕਿ ਖੁਗਵਾੜੇ ਦੀ ਜਿਹੜੀ ਸਕਿਉਰਟੀ ਜਿਹੜੀ ਹੈਗੀ ਆ ਪੀਸੀਆਰ ਹੈਗੀ ਆ ਇਹਨੂੰ ਵੀ ਵਧਾਇਆ ਜਾਵੇ ਉਹ ਜਿਹੜੀ ਬੀਡੀਪਾਲਸ ਫੋਰਸ ਥਾਣੇ ਤੇ ਸਿਟੀ ਦੇ ਵਿੱਚ ਹੈਗੀ ਆ ਇਹਦੇ ਵਿੱਚ ਵੀ ਜਿਹੜੇ 20 20 30 ਤੇ ਬੰਦੇ ਜਿਹੜੇ ਹੋਰ ਪਾਏ ਜਾਣ ਔਰ ਸ਼ਹਿਰ ਦੇ ਵਿੱਚ 15 20 ਜਿਹੜੀਆਂ ਇੰਪੋਰਟਡ ਪਲੇਸ ਹੈਗੀਆਂ ਉੱਥੇ ਦੋ ਦੋ ਭਾਗ ਤਿੰਨ ਤਿੰਨ ਬੰਦਿਆਂ ਦਾ ਜਿਹੜਾ ਨਾਕਾ ਲਗਾਇਆ ਜਾਵੇ ਜਿਹੜੀ ਵੀ ਕੋਈ ਬੰਦਾ ਲੰਘਦਾ ਹੈਗਾ ਅਨਪਛਾਣਿਆ ਹੈਗਾ ਡਾਊਟਫੁਲ ਹੈਗਾ ਉਹਨੂੰ ਰੋਕ ਕੇ ਉਹਨੂੰ ਚੈ ਜੇ ਉਹ ਗਲਤ ਹੈਗਾ ਤਾਂ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ ਐਸਐਚਓ ਸਾਹਿਬ ਨੇ ਤੁਹਾਡੇ ਕੋਲ ਕਿੰਨਾ ਟਾਈਮ ਲਿਆ ਹੋਂ ਦੋ ਦਿਨ ਦਾ ਐਸਐਚਓ ਸਾਹਿਬ ਨੇ ਟਾਈਮ ਦੇਇਆਗਾ ਕਿ ਦੋ ਦਿਨ ਦਾ ਸਮਾਂ ਟਾਈਮ ਦਿਓ ਦੋ ਦਿਨ ਦੇ ਵਿੱਚ ਵਿੱਚ ਅਸੀਂ ਜਿਹੜਾ ਹੈਗਾ ਕੋਈ ਨਾ ਕੋਈ ਦਾ ਹੱਲ ਕੱਢ ਕੇ ਤੁਹਾਡੇ ਨਾਲ ਦੁਬਾਰਾ ਮੀਟਿੰਗ ਕਰਦੇ ਸੈਟ ਕੀਤਾ ਉਹ ਜਿਹੜਾ ਅੱਜ 11 ਵਜੇ ਦਾ ਤੁਹਾ ਨਾਲ ਲੱਗਾ ਦੇਗਾ ਇੱਕ ਤੇ ਤੇ ਦੇ ਪਰੋਸੇ اٹھਾਇਆ ਗਿਆ ਜਿਹੜਾ ਅੱਜ ਦਾ 11 ਵਜੇ ਦਾ ਮਿਲਨ ਸਕਦਾ ਤਾਂ ਨਹੀਂ ਸਕਾ 12 ਵਜੇ 12 ਵਜੇ ਕਿੱਥੇ ਹੋ ਕੇ ਅਗਲਾ ਜੋ ਪ੍ਰੋਗਰਾਮ ਹੈਗਾ ਉਹ ਤੈਅ ਕਰਨਾ ਚਾਹਤਾ ਉਹਦੇ ਵੀ ਅੱਜ ਚੱਲਿਆ ਅੱਜ ਦੇ ਅੱਲੇ ਰੂਪ ਨੇ ਕਿਸੇ ਨੂੰ ਦਿੱਤਾ ਕੋ ਦੰਨੀਆਂ ਬਿਚਾ ਕੇ ਬੈਠੇ ਨਹੀਂ ਹੈਗੇ ਲੇਕਿਨ ਅੱਜ ਦਾ ਮਤਲਬ ਇਹ ਸਕਾ ਵੀ ਆਪਾਂ ਅਗੋ ਕੀ ਕਰਨਾ ਹੈ ਤਾਂ ਪ੍ਰਚਾਰ ਨਾਲ ਕੀ ਗੱਲ ਕਰਨੀ ਹੈ ਕਿ ਮੈਂ ਐਸਪੀ ਸਾਹਿਬ ਨਾਲ ਮੈਂ ਅੱਜ ਗੱਲ ਕੀਤੀ ਹੈ ਜੀ ਹੈ ਲੇਕਿਨ ਉਹਨਾਂ ਦਾ ਵੀ ਇਹੀ ਕਹਿਣਾ ਹੈਗਾ ਕਿ ਤੁਸੀਂ ਸਾਡਾ ਸਾਥ ਦਿਓ ਤੁਸੀਂ ਸਾਡਾ ਸਾਥ ਦੇਉਗੇ ਤਾਂ ਅਸੀਂ ਕੁਝ ਨਾ ਕੁਝ ਕਰਾਂਗੇ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ ਤੁਸੀਂ ਜਦ ਤੱਕ ਨਾਕੇ ਨਹੀਂ ਲਗਾਉਂਦੇ ਤੱਕ ਇਹਦਾ ਕੋਈ ਹੱਲ ਨਹੀਂ ਹੋਣਾ ਨਾਕੇ ਦੇ ਲਈ ਇਹਨੇ ਪੁਲਿਸ ਦੀ ਲੋੜ ਪੈਣੀ ਆ ਉਹ ਪੁਲਿਸ ਜਿਹੜੀ ਹੈਗੀ ਆ ਉਹ ਤੁਸੀਂ ਅਰਗੇਨਾਈਜ਼ ਕਰੋ ਚਾਹੇ ਕਿ ਗਿਲੰਦਰ ਕਰੋ ਚਾਹੇ ਤਬੂਠਲੇ ਤੋਂ ਕਰੋ ਜਿਸ ਤਰ੍ਹਾਂ ਤੁਸੀਂ ਕਰੀਏਗੀ ਹੈ ਕਿ ਕਮਚੇ ਪਰਤੀਤੀ 40 ਬੰਦੇ ਜਿਹੜੇ ਹੈਗੇ ਫੋੜੇ ਦੇ ਵਿੱਚ ਹੋਣ ਹੋਣੇ ਚਾਹੀਦੇ ਆ 15-20 ਨਾਕਿਆਂ ਦੇ ਵਿੱਚ ਰੋਜ਼ ਰੋਜ਼ ਚੈਕਿੰਗ ਹੋਣੀ ਚਾਹੀਦੀ ਹੈ ਜੀ ਤਾਂ ਕਿ ਬੰਦੇ ਜਿਹੜੇ ਇਹ ਪਕਣ ਤੁਸੀਂ ਕੀ ਹੁਣ ਕੱਲ ਨੂੰ ਮੰਡੇ ਮਾਰਨਿੰਗ ਦੁਕਾਨਾਂ ਖੁੱਲਣਗੀਆਂ ਮੈਡੀਕਲ ਸਾਰੀਆਂ ਕੱਲ ਦੁਕਾਨਾਂ ਖੁੱਲਣਗੀਆਂ ਕੱਲ ਸ਼ਾਮ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹਨਾਂ ਨਾਲ ਮੀਟਿੰਗ ਕਰਾਂਗੇ ਉਹਨਾਂ ਸਾਹਿਬ ਨਾਲ ਜਿਹੜੀ ਸੀ ਨਾਲ ਲੋਕੋ ਜਿਹੜੀ ਕੱਲ ਹੋਈ ਉਹ ਕੋਈ ਸਾਹਿਬ ਨਾਲ ਅਗਲੀ ਕਾਰਵਾਈ ਕਰਨਗੇ ਥੈਂਕ ਯੂ ਜਿਹੜੀ ਕਾਰਜ ਜਿਹੜੀ ਚੀਜ਼ ਹੋਈ ਹੈ ਉਹ ਵੀ ਨਹੀਂ ਫਾਲੋਇਪ ਹੋਣਾ ਹੋਇਆ ਕਿਉਂਕਿ ਪਹਿਲਾਂ ਉਹ ਇੱਥੇ ਮੀਟਿੰਗ ਕਰਦੇ ਹੋਏ ਕਿ ਉਹ ਵੀ ਅਸੀਂ ਫੜਦੇ ਹਾਂ ਅਜੇ ਵੀ ਉਹਨਾਂ ਤੋਂ ਇੱਕ ਬੰਦਾ ਪਟੜਾ ਹੋ ਗਿਆ ਹਮਨ ਸਾਹਿਬ ਵਾਸੀ ਭਾੜੇ ਪਹਿਲਾਂ ਜਿਹੜੀਆਂ ਹੋਈਆਂ ਨੇ ਅਸੀਂ ਟ੍ਰੇਸ ਨੂੰ ਪੀਸ ਕਰੀ ਜਾਂਦੇ ਆ ਅਸੀਂ ਵੀ ਮੈਂ ਆ ਦੇਖੋ ਚਲੋ ਅਸੀਂ ਹਰ ਵਕਤ 12 ਘੰਟੇ ਤੋਂ ਉੱਪਰ ਅਸੀਂ ਡਿਊਟੀ ਕਰਦੇ ਆ ਫਿਰ ਵੀ ਕਈ ਵਾਰ ਇਹ ਚੀਜ਼ਾਂ ਹੁੰਦੀਆਂ ਜੋ ਬਾਹਰੋਂ ਆਉਂਦੇ ਨੇ ਬੰਦੇ ਨੇ ਸ਼ਹਿਰ ਦੇ ਤੇ ਨਹੀਂ ਹੁੰਦੇ ਜਿਹੜੇ ਬਾਹਰੋਂ ਆਉਂਦੇ ਨੇ ਕੁਛ ਨਾ ਕੁਛ ਕਰ ਜਾਂਦੇ ਨੇ ਜਿਹੜੇ ਅਣਛਾਤੇ ਹੁੰਦੇ ਨੇ ਹੁਣ ਵੀ ਅਸੀਂ ਪੰਜ ਰੌਂਡ ਆਫ ਕਰ ਲਏ ਨੇ ਬੰਦੇ ਅਸੀਂ ਲੈ ਕੇ ਉਹਨਾਂ ਨੂੰ ਤੇ ਇਹ ਵੀ ਜਲਦੀ ਜਲਦੀ ਟ੍ਰੇਸ ਕਰ ਲਾਂਗੇ ਸਾਡਾ ਤੁਹਾਨੂੰ ਇਹ ਆਸ਼ਵਾਸਨ ਹੈ ਦੇਖੋ ਅਸੀਂ 24 ਘੰਟੇ ਹਾਜ਼ਰ ਹਾਂ ਤੁਹਾਡੇ ਨਾਲ ਤੁਨ ਫੋਨ ਕਰੋ ਕੋਈ ਵੀ ਕਰੋ ਤੁਹਾਨੂੰ ਇਹ ਨਹੀਂ ਕੋਈ ਹੋਰ ਵੀ ਤੁਹਾਡੇ ਆਪਣੇ ਕੋਈ ਹੋਰ ਹੋ ਜਿੰਦਾ ਕਿਉਂਕਿ ਆਪਾਂ ਕਈ ਵਾਰ ਗਲਤੀ ਵੀ ਹੋ ਜਾਂਦੀਆਂ ਨੇ ਅਸੀਂ ਉਸ ਚੀ ਵੀ ਥੋੜਾ ਸਾਫ ਹੁੰਦੇ ਹਾਂ ਪੁਲਿਸ ਹਰ ਟਾਈਮ ਤੁਹਾਡੇ ਨਾਲ ਆ ਕਿਉਂਕਿ ਕਈ ਵਾਰ ਹੁੰਦਾ ਪਰਿਵਾਰੇ ਕੋਈ ਚੀਜ਼ਾਂ ਹੋ ਜਾਂਦੀਆਂ ਪੁਲਿਸ ਕੋਲ ਤਾਂ ਆ ਜਾਂਦੀਆਂ ਨੇ ਜਦ ਤੁਸੀਂ ਸਾਡੇ ਨਾਲ ਕਰਦੇ ਹੋ ਜਦੋਂ ਅਸੀਂ ਤੁਹਾਨੂੰ ਭਰਾਵੋ ਵਾਂਗੂ ਰਹਿਨੇ ਆ ਅਸੀਂ ਉਹ ਵੀ ਚੀਜ਼ਾਂ ਵੀ ਕਰਦੇ ਨਹੀਂ ਕੋਈ ਗੱਲ ਨਹੀਂ ਇਹ ਕਿਹੜਾ ਬਹੁਤ ਹੋਣੇ ਕੋਈ ਪਰਿਵਾਰਕ ਨਹੀਂ ਚਾਹੀਦਾ ਤੁਸੀਂ ਵੀ ਸਾਡਾ ਸਾਥ ਦਿਓ ਅਸੀਂ ਦੇਖੋ ਇਹ ਵੀ ਅਸੀਂ ਆ ਕੇ ਇੱਥੇ ਜਦੋਂ ਸਾਨੂੰ ਫ੍ਰੀ ਟਾਈਮ ਮਿਲਦਾ ਐ ਐਸਐਚਓ ਦਾ ਅਸੀਂ ਆ ਕੇ ਇੱਥੇ ਨਾਕਾ ਵੀ ਲਾਉਂਦੇ ਆਂ ਠੀਕੜਾ ਉਹਨਾਂ ਦਾ ਕਿਉਂਕਿ ਮੈਨੂੰ ਪਤਾ ਐ ਮਾਰਕੀਟ ਬਹੁਤ ਜ਼ਿਆਦਾ ਹੋਇਆ ਤੇ ਹਰ ਵਕਤ ਅਸੀਂ ਰਾਤ ਨੂੰ ਵੀ ਘੁੰਮੇ ਜਾਂਦੇ ਆਂ ਤੇ ਕਾਈਂਡਲੀ ਤੁਸੀਂ ਸਾਡਾ ਸਾਥ ਦੋ ਉਹ ਅਸੀਂ ਇਹ ਵੀ ਬੰਦੇ ਫੜਨੇ ਸਾਨੂੰ 2-3 ਦਿਨ ਦਾ ਟਾਈਮ ਦੇ ਦਿਓ ਅਸੀਂ ਫੜ ਕੇ 5 ਬੰਦੇ ਅਸੀਂ ਰਾਉਂਡ ਆਪ ਕਰ ਲਿਆ ਇਹ ਵੀ ਅਸੀਂ ਫੜਨੇ ਆ ਇਹ ਵੀ ਜਾਣੀ ਜ਼ਰੂਰ ਆ ਨਾਮ ਨਹੀਂ ਲਾ ਕੇ ਪਿੰਡਾਂ ਤੇ ਆਉਂਗੇ ਤੇ ਇਸ ਕਰਕੇ ਇਹ ਮੈਂ ਤੁਹਾਨੂੰ ਬਿਲਕੁਲ ਵੀ ਡਰ ਨਹੀਂ ਲੋੜਨੀ ਅਸੀਂ 24 ਘੰਟੇ ਆਜਾ ਪੀਸਿਆ ਸਾਡਾ ਹਰ ਵਕਤ ਅਸੀਂ ਨਾਕਾ ਵੀ ਤਾਂ ਇੱਥੇ ਮੇਨਲੀ ਜਗਤ ਲਵਾਉਣੇ ਜਿਹੜੇ ਬੀਜੇ ਸੂ ਤੇ ਕਿੱਪੜਾ ਰੱਖਿਆ ਅਸੀਂ ਇਹ ਕਿਹੜਾ ਕਰਦੇ ਆ ਸਾਡਾ ਸਾਫ ਕਰੋ ਸਾਨੂੰ ਦੋ ਦਿਨ ਦਾ ਟਾਈਮ ਦਿਓ ਅਸੀਂ ਤੁਹਾਡੇ ਨਾਲ ਆ ਤੇ ਜਿਵੇਂ ਵੀ ਤੁਸੀਂ ਕਹੋਗੇ ਅੱਗੇ ਦਾ ਦੋ ਦਿਨ ਦਾ ਟਾਈਮ ਦੇ ਲੋ ਫੜ ਲਿਆ ਅਸੀਂ ਉਹਦਾ ਅਸੀਂ ਤੁਹਾਡੇ ਮੂਹਰੇ ਲਾ ਕੇ ਰੱਖਦੇ ਨਹੀਂ ਬੰਦੇ ਆ ਤੇ ਜਿਵੇਂ ਟੋਡਾ ਹੋਊਗਾ ਅਸੀਂ ਮਨਜ਼ੂਰ ਆ ਸਾਨੂੰ ਖੜੇ ਰਹਿਣ ਤੇ ਤੇ ਮੈਂ ਇਹ ਕਹਿਣਾ ਚਾਹਣਾ ਔਰ ਅਫਸਰ ਥੋੜੇ ਨਾਲ ਹੈ ਇਹੋ ਚੀਜ਼ਾਂ ਹੋਈ ਨਹੀਂਆਂ ਨੇ ਬਸ ਇਹ ਨਹੀਂ ਸੀ ਦਿਲੋ ਸੀ ਬਹੁਤ ਮਿਹਨਤ ਕਰਦੇ ਆ ਅਸੀਂ ਲੱਗੇ ਰਹਿੰਦੇ ਆ ਅਸੀਂ ਕੋਈ ਵੀ ਦਿਨ ਹੋਵੇ ਕੋਈ ਵੀ ਜਹਾਜ਼ ਹੋਵੇ ਅਸੀਂ ਆਪਣੇ ਘਰਾਂ ਨੂੰ ਨਹੀਂ ਜਾਂਦੇ ਅਸੀਂ ਇੱਥੇ ਆਪਣਾ ਪੂਰਾ ਡਿਊਟੀ ਕਰਕੇ ਖਤਮ ਕਰਕੇ ਜਸ ਅਸੀਂ 11 ਵਜੇ ਘਰੇ ਜਾਂ ਵੜਦੇ ਆ ਤੇ ਅਸੀਂ 6 ਵਜੇ ਫੇਰ ਸ਼ੁਰੂ ਹੋ ਜਾਂਦੇ ਰਹਿ ਜਾਂਦੇ ਇਹ ਸਾਡਾ ਵੀ ਉਹ ਸਮਝੋ ਕੁਲਗਾ ਦੇ ਅਸੀਂ ਥੋੜੇ ਨਾਲ ਆ ਥੋੜਾ ਵੀ ਰੋਸ ਕੋਲ ਹੋ ਜਾਂਦਾ ਆ ਇਹ ਨਹੀਂ ਜ਼ਰੂਰੀ ਆ बट हो असीं करण बि ट्रेशर थैंक्यू